ਚੋਣਾਂ ਦਾ ਅਖਾੜਾ ਤੇ ਭਖਦਾ ਜਾ ਰਿਹਾ ਹੈ, 1 ਜੂਨ ਤਰੀਕ ਵੀ ਨਜ਼ਦੀਕ ਆਉਂਦੀ ਜਾ ਰਹੀ ਹੈ, ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਹੈ ਜੀ ਸਾਰੇ ਜਿਹੜੇ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਜਿਹੜੇ ਅੱਗੇ ਤੁਸੀਂ ਲੱਗ ਰਿਹਾ ਕਿ ਲੋਕ ਤੁਹਾਨੂੰ ਵੋਟ ਪਾਉਣ?
ਸਾਨੂੰ ਲੱਗਦਾ ਵੀ ਡਿਵੈਲਪਮੈਂਟ ਤੇ।
ਅਕਾਲੀ ਦਲ ਨਾਲ ਕਿਸ ਤਰ੍ਹਾਂ ਦਾ ਉਹਨਾਂ ਦਾ ਸਮਝੌਤਾ ਹੈ ਕਿ ਸਾਥ ਦੇਣਗੇ?
ਬਿਲਕੁਲ ਜੀ, ਅਕਾਲੀ ਦਲ ਦਾ ਸਾਥ ਦੇਣਗੇ।
ਅੱਜ ਇਕੱਠ ਕੀਤਾ ਹੈ, ਵੱਡਾ ਇਕੱਠ ਕੀਤਾ ਗਿਆ, ਜਿੱਤ ਪੱਕੀ ਲੱਗ ਰਹੀ ਹੈ ਹੁਣ?
101% ਜਿੱਤ।
ਤੇ ਐਨ ਕੇ ਸ਼ਰਮਾ ਦੀ ਕੀ ਦੇਣ ਹੈ ਪਟਿਆਲੇ ਨੂੰ?
ਮਹਾਰਾਣੀ ਸਾਹਿਬ ਦੀ ਕੀ ਦੇਣ ਹੈ?
ਜਿਵੇਂ ਜਿਵੇਂ ਚੋਣਾਂ ਦਾ ਅਖਾੜਾ ਭਖਦਾ ਜਾ ਰਿਹਾ ਹੈ, ਉਸੇ ਤਰ੍ਹਾਂ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਐਨ ਕੇ ਸ਼ਰਮਾ ਵੱਲੋਂ ਵੀ ਜਿਹੜਾ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਦੇ ਬ੍ਰਦਰ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਚੋਣਾਂ ਦਾ ਅਖਾੜਾ ਤੇ ਭਖਦਾ ਜਾ ਰਿਹਾ ਹੈ, 1 ਜੂਨ ਤਰੀਕ ਵੀ ਨਜ਼ਦੀਕ ਆਉਂਦੀ ਜਾ ਰਹੀ ਹੈ, ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਹੈ ਜੀ, ਸਾਰੇ ਜਿਹੜੇ ਯੂਥ ਵੀ ਹੈ ਔਰ ਸਾਡੇ ਵੋਟਰ ਵੀ ਹੈ, ਬਹੁਤ ਜੋਸ਼ 'ਚ ਨੇ। ਤੁਸੀਂ ਦੇਖਿਆ ਹੋਣਾ ਇੱਥੇ ਤਕਰੀਬਨ 1000 ਦੇ ਤਕਰੀਬਨ ਇੱਥੇ ਬੰਦਾ ਬੈਠਾ ਸੀਗਾ ਲਗਭਗ। ਸੋ ਮੈਨੂੰ ਤਾਂ ਲੱਗਦਾ ਵੀ ਆਪਾਂ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਦੇਖਣ 'ਚ ਤਾਂ ਬਹੁਤ।
ਕਿਸ ਤਰ੍ਹਾਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਜਿਹੜੇ ਅੱਗੇ ਤੁਸੀਂ ਲੱਗ ਰਿਹਾ ਕਿ ਲੋਕ ਤੁਹਾਨੂੰ ਵੋਟ ਪਾਉਣ?
ਸਾਨੂੰ ਲੱਗਦਾ ਵੀ ਡਿਵੈਲਪਮੈਂਟ ਤੇ ਜਿਹੜੀ ਵੋਟ ਪੈਣੀ ਚਾਹੀਦੀ ਹੈ, ਕਿਉਂਕਿ ਸਾਡੀ ਹਮੇਸ਼ਾ ਪਾਰਟੀ ਹੈ ਜਿਹੜੀ ਹਮੇਸ਼ਾ ਡਿਵੈਲਪਮੈਂਟ ਨੂੰ ਲੈ ਕੇ ਅੱਗੇ ਵਧਦੀ ਹੈ। ਔਰ ਸ਼ਰਮਾ ਜੀ ਦਾ ਹਮੇਸ਼ਾ ਜਦੋਂ ਤੋਂ ਉਹ ਸਿਆਸਤ ਤੋਂ ਆਏ ਹੈ, ਸਿਆਸਤ 'ਚ ਆਏ ਹੈ, ਉਹਨਾਂ ਦਾ ਵਿਜ਼ਨ ਹੀ ਰਿਹਾ ਹੈ ਡਿਵੈਲਪਮੈਂਟ। ਸੋ ਮੈਨੂੰ ਲੱਗਦਾ ਵੀ ਲੋਕ ਡਿਵੈਲਪਮੈਂਟ ਨੂੰ ਪਸੰਦ ਕਰਦੇ ਔਰ ਸ਼ਰਮਾ ਜੀ ਨੂੰ ਵੀ ਉਸੇ ਤਰੀਕੇ ਨਾਲ ਲੋਕ ਪਸੰਦ ਕਰ ਰਹੇ ਨੇ।
ਕਿਸਾਨ ਲਗਾਤਾਰ ਬੀਜੇਪੀ ਔਰ ਅਲੱਗ-ਅਲੱਗ ਪਾਰਟੀ ਦਾ ਵਿਰੋਧ ਕਰ ਰਹੇ ਨੇ, ਅਕਾਲੀ ਦਲ ਨਾਲ ਕਿਸ ਤਰ੍ਹਾਂ ਦਾ ਉਹਨਾਂ ਦਾ ਸਮਝੌਤਾ ਹੈ ਕਿ ਸਾਥ ਦੇਣਗੇ?
ਬਿਲਕੁਲ ਜੀ, ਅਕਾਲੀ ਦਲ ਦਾ ਸਾਥ ਦੇਣਗੇ, ਕਿਉਂਕਿ ਉਹ ਸਾਰੀ ਜਿਹੜੀ ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜ੍ਹੀਆਂ ਨੇ, ਕਿਉਂਕਿ ਇੱਕੋ ਇੱਕ ਪਾਰਟੀ ਹੈ ਜਿਹੜੀ ਕਿਸਾਨ ਹਿਤੈਸ਼ੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਉਹਨਾਂ ਵਾਸਤੇ ਕਿਉਂਕਿ ਅਸੀਂ ਆਪ ਕਿਸਾਨ ਪਰਿਵਾਰਾਂ ਤੋਂ ਹੈ, ਸਾਰੀ ਪਾਰਟੀ ਵੀ ਕਿਸਾਨੀ ਤੋਂ ਉੱਠੀ ਹੋਈ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਜੇ ਪਿੱਛੇ ਯਾਦ ਕਰਾਵਾਂ ਤਾਂ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਅਸਤੀਫਾ ਵੀ ਦਿੱਤਾ ਸੀਗਾ ਪਾਰਟੀ ਤੋਂ, ਆਪਣਾ ਜਿਹੜੀ ਮਿਨਿਸਟਰੀ ਤੋਂ, ਔਰ ਅਸੀਂ ਗੱਠਜੋੜ ਜਿਹੜਾ ਸਾਡਾ ਉਹ ਵੀ ਇਸੇ ਕਰਕੇ ਟੁੱਟਿਆ ਸੀਗਾ ਕਿ ਕਿਉਂਕਿ ਕਿਸਾਨਾਂ ਦੀ ਜਿਹੜੀ ਮੰਗਾਂ ਸੈਂਟਰ ਦੀ ਸਰਕਾਰ ਮੰਨ ਨਹੀਂ ਸੀਗੀ। ਔਰ ਇਸੇ ਗੱਲ ਨੂੰ ਮੈਂ ਲੈ ਕੇ ਤੁਹਾਨੂੰ ਇਹ ਵਿਸ਼ਵਾਸ ਦਵਾ ਰਿਹਾ ਕਿ ਹਾਂ, ਜਿਹੜਾ ਸਾਡਾ ਲੋਕਾਂ 'ਚ ਹੈ, ਕਿਸਾਨਾਂ 'ਚ ਹੈ, ਉਹ ਸਾਡਾ ਵਿਰੋਧ ਨਹੀਂ ਹੋ ਰਿਹਾ, ਉਹ ਸਾਡੇ ਨਾਲ।
ਬੀਜੇਪੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਮੋਦੀ ਪਟਿਆਲਾ ਦੇ ਵਿੱਚ ਰੈਲੀ ਕਰਕੇ ਗਏ ਨੇ, ਪ੍ਰਧਾਨ ਮੰਤਰੀ ਖੁਦ ਆਏ ਨੇ ਪਟਿਆਲਾ ਵਿੱਚ, ਪਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਕਰਕੇ ਗਏ ਨੇ। ਕੀ ਲੱਗ ਰਿਹਾ ਕਿ ਕੁਝ ਅਲੱਗ ਹੋ ਸਕਦਾ ਹੁਣ, ਜਾਂ ਪਟਿਆਲਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਰੈਲੀ ਕਰਨਗੇ ਕੁਝ ਅਲੱਗ ਹੋ ਸਕਦਾ?
ਬਿਲਕੁਲ ਅਲੱਗ ਹੋਊਗਾ ਜੀ। ਤੁਸੀਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੀ ਦੀ ਰੈਲੀ ਦੇਖ ਲਿਓ, ਇੱਕ ਪਾਸੇ ਤੁਸੀਂ ਪਹਿਲਾਂ, ਕਿਉਂਕਿ ਤੁਸੀਂ ਜਰਨਲਿਸਟ ਹੋ, ਤੁਸੀਂ ਲੋਕਾਂ 'ਚ ਉਸ ਦਿਨ ਵੀ ਉੱਥੇ ਮਤਲਬ ਮੌਕੇ 'ਤੇ ਸੀਗੇ। ਤੁਸੀਂ ਇੱਕ ਦਿਨ ਹੁਣ 27 ਤਰੀਕ ਨੂੰ ਸਾਡੀ ਵਾਲੀ ਰੈਲੀ ਦੇਖਿਓ ਔਰ ਤੁਸੀਂ ਮੋਦੀ ਸਾਹਿਬ ਦੀ ਰੈਲੀ ਦੇਖ ਲਿਓ। ਮੈਂ ਮੋਦੀ ਵਰਸਸ ਸੁਖਬੀਰ ਜੀ ਦੀ ਰੈਲੀ ਮੰਨਦਾ। ਤੁਸੀਂ ਦੇਖਣਾ ਕਿ ਮੋਦੀ, ਮੈਂ ਤੁਹਾਨੂੰ ਮੋਦੀ ਵਰਸਸ ਨਹੀਂ, ਮੋਦੀ ਰਾਹੁਲ ਵਰਸਸ ਸੁਖਬੀਰ ਜੀ ਦੀ ਰੈਲੀ ਮੰਨਦਾ। ਤੁਸੀਂ ਚੈੱਕ ਕਰਿਓ ਸਾਡੀ ਜਿਹੜੇ ਇਕੱਠ ਉੱਥੇ ਕਿੱਦਾਂ।
ਕਾਂਗਰਸ ਦੀ ਕਿਸ ਤਰ੍ਹਾਂ ਰਹੇਗਾ, ਕਿਉਂਕਿ ਕਾਂਗਰਸ ਨੂੰ ਵੀ ਵੱਡਾ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ।
ਕਿਸ ਚੀਜ਼ ਦਾ ਜੀ?
ਕਿ ਉਹ ਵੀ ਕਹਿ ਰਹੇ ਨੇ ਕਿ ਸਾਡੀ ਵੀ ਜਿੱਤ ਪੱਕੀ ਹੈ, ਅਸੀਂ ਇੱਥੋਂ ਪਟਿਆਲਾ ਸੀਟ ਗਾਂਧੀ ਜੀ ਜਿੱਤ ਕੇ ਜਾਣਗੇ।
ਦੇਖੋ, ਮੈਂ ਦੱਸਾਂ ਵੀ ਕੋਈ ਵੀ ਬੰਦਾ ਜਿਹੜਾ ਨਾ ਉਹ ਹਾਰਨ ਵਾਸਤੇ ਨਹੀਂ ਕਰਦਾ, ਆਪਣੇ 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 ਅਸੂਲ ਹੈ ਸਾਰਿਆਂ ਦੇ, ਉਹ ਸਾਰੇ ਕਹਿੰਦੇ ਜਿੱਤੇ। ਜਿੱਤਣਾ ਤਾਂ ਇੱਕੋ ਬੰਦੇ ਨੇ ਹੁੰਦਾ, ਉਹ ਪਰਮਾਤਮਾ ਨੇ ਕਿਸੇ ਦੇ ਮੱਥੇ ਤੇ ਲਿਖਿਆ ਹੋਇਆ ਹੈ ਹਨਾ ਕੌਣ ਜਿੱਤੂਗਾ। ਅਸੀਂ ਆਪਣੀ ਮਿਹਨਤ ਕਰ ਰਹੇ ਹਾਂ ਔਰ ਸਾਨੂੰ ਅੱਜ ਤੱਕ ਦਾ ਜਿਹੜਾ ਯਕੀਨ ਹੈ ਕਿ ਸਾਡੀ ਜਿੱਤ ਬਿਲਕੁਲ ਪੱਕੀ ਹੈ।
ਸਾਡੇ ਨਾਲ ਜੁਝਾਰੂ ਵਰਕਰ ਤੇ ਸਾਬਕਾ ਕੌਂਸਲਰ ਮਿੰਟਾ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਿੰਟਾ ਜੀ, ਅੱਜ ਇਕੱਠ ਕੀਤਾ ਹੈ, ਵੱਡਾ ਇਕੱਠ ਕੀਤਾ ਗਿਆ, ਜਿੱਤ ਪੱਕੀ ਲੱਗ ਰਹੀ ਹੈ ਹੁਣ?
101% ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਹੋਣੀ ਹੈ। ਐਨ ਕੇ ਸ਼ਰਮਾ ਜੀ ਅੱਜ ਵੀ ਇੱਕ ਨੰਬਰ ਤੇ ਆ, ਬਾਕੀ ਸਾਰੇ ਇਹਨਾਂ ਦੇ ਥੱਲੇ ਹੀ ਥੱਲੇ ਆ। ਐਨ ਕੇ ਸ਼ਰਮਾ ਜੀ ਦੀ ਬੱਲੇ ਬੱਲੇ ਆ, ਕਿਉਂਕਿ ਡਿਵੈਲਪਮੈਂਟ ਦੇ ਨਾਂ ਤੇ ਲੋਕਾਂ ਨੇ ਜਦ ਦੇਖਿਆ ਜੀਰਕਪੁਰ ਜਾ ਕੇ ਵੀ ਇਹਨਾਂ ਨੇ ਕਿੱਡੇ ਸਟੇਡੀਅਮ ਬਣਾਏ, ਕਿੰਨਾ ਇਨਫਰਾਸਟ੍ਰਕਚਰ ਖੜਾ ਕੀਤਾ, ਕਿੰਨੀਆਂ ਸੜਕਾਂ ਬਣਾਈਆਂ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਤੇ ਇਹਨਾਂ ਨੇ ਇੱਥੇ ਤੱਕ ਕਿਹਾ ਵੀ ਅੱਜ ਤੱਕ ਸਰਕਾਰ ਤੋਂ ਮੈਂ ਇੱਕ ਨਵੀਂ ਪੰਜੀ ਦਾ ਫਾਇਦਾ ਨਹੀਂ ਲਿਆ, ਜਿਹੜਾ ਉਹਨਾਂ ਨੇ ਇੱਥੋਂ ਤੱਕ ਗੱਡੀ ਨਹੀਂ ਲਈ, ਪੈਟਰੋਲ ਨਹੀਂ ਲਿਆ, ਕੋਠੀ ਨਹੀਂ ਲਈ। ਇਸ ਤੋਂ ਵਧੀਆ ਛਵੀ ਵਾਲੇ ਇਨਸਾਨ ਕੇ ਦੂਜੇ ਪਾਸੇ ਮਹਾਰਾਣੀ ਸਾਹਿਬ ਨੂੰ ਦੇਖ ਲਓ, ਉਹਨਾਂ ਨੇ ਅੱਜ ਤੱਕ ਦੀ ਤਨਖਾਹ ਵੀ ਲੈ ਲਈ, ਸੋ ਇਹਨਾਂ ਨੇ ਕਦੇ ਤਨਖਾਹ ਵੀ ਨਹੀਂ ਲਈ। ਸੋ ਜਦ ਲੋਕਾਂ ਨੇ ਇਹਨਾਂ ਨੂੰ ਵਿਜ਼ਨ ਆ, ਲੋਕਾਂ ਨੂੰ ਪਿਆਰ ਕਰਦੇ ਨੇ, ਲੋਕਾਂ ਦੀ ਗੱਲ ਸੁਣਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਔਰ ਮੈਨੂੰ ਪੱਕਾ ਯਕੀਨ ਹੈ ਵੀ 60 ਤੋਂ 70 ਹਜ਼ਾਰ ਲੀਡ ਡੇਰਾਬੱਸੀ ਤੇ ਲਾਲੜੂ ਤੇ ਆਪਣਾ ਜੀ ਇੱਥੋਂ ਬਨੂੜ ਤੋਂ ਲੈ ਕੇ ਇੱਥੇ ਆਉਣਗੇ।
ਪਟਿਆਲੇ ਦਾ ਕਿਸ ਤਰ੍ਹਾਂ ਰੁਝਾਨ ਹੈ? ਪਟਿਆਲਾ 2 ਤੇ ਪਟਿਆਲਾ 1 ਦਾ ਕਿਸ ਤਰ੍ਹਾਂ ਰੁਝਾਨ ਹੈ ਕਿ ਇੱਥੋਂ ਵੀ
ਪਟਿਆਲਾ 1 2 ਦਾ ਤਾਂ ਰੁਝਾਨ ਦੇਖ ਹੀ ਲਿਆ ਕਿ ਇੱਕ ਅੱਜ ਛੋਟੀ ਜਿਹੀ ਮੀਟਿੰਗ ਸੀ, ਰੈਲੀ ਦਾ ਰੂਪ ਧਾਰ ਕਰ ਗਈ, ਤੁਹਾਡੇ ਅੱਖਾਂ ਦੇ ਸਾਹਮਣੇ ਆ। ਲੋਕਾਂ 'ਚ ਭਾਰੀ ਉਤਸ਼ਾਹ, ਇੱਕ ਤਰਫਾ ਫੈਸਲਾ ਹੋਇਆ ਹੋਇਆ, ਚਾਰ ਥਾਂ ਵੰਡੀਆਂ ਜਾਣੀਆਂ ਨੇ ਵੋਟਾਂ। ਸਾਡੇ ਅਕਾਲੀ ਦਲ ਦੀ ਵੋਟ ਇੰਨੀ ਹਨੇਰੀ ਆਈ ਸੀ, ਉਦੋਂ ਵੀ ਸਾਨੂੰ 2.75 ਲੱਖ ਵੋਟ ਪਈ ਸੀ, ਤੇ ਹੁਣ ਤਾਂ ਕਿਤੇ ਹੋਰ ਗੱਲ ਐ ਕਿ ਸ਼ਰਮਾ ਜੀ 60,000 ਤੇ ਲੈ ਕੇ ਆ ਰਹੇ, ਕਮ ਸੇ ਕਮ ਅਸੀਂ 70 ਤੋਂ 80 ਹਜ਼ਾਰ ਵੋਟਾਂ ਤੇ ਜਿੱਤਾਂਗੇ।
ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਡਿਵੈਲਪਮੈਂਟ ਅਕਾਲੀ ਦਲ ਦੇ ਵਾਲੇ ਸਾਰੇ ਲੋਕ ਕਹਿੰਦੇ ਸੀ ਕਰਦੇ ਨੇ, ਪਰ ਜੇ ਬੀਜੇਪੀ ਸਰਕਾਰ ਹੋਵੇ ਜਾਂ ਕਾਂਗਰਸ ਸਰਕਾਰ ਹੋਵੇ, ਕੋਈ ਵੀ ਕੰਮ ਨਹੀਂ ਹੋਇਆਗਾ। ਕਿ ਹੁਣ ਲੱਗ ਰਿਹਾ ਕਿ ਜੇ ਐਨ ਕੇ ਸ਼ਰਮਾ ਜਿੱਤਦੇ ਨੇ ਤੇ ਆਵਾਜ਼ ਚੱਕਣਗੇ?
ਇਹ ਜਿਹੜੀਆਂ ਉੱਪਰਲੀਆਂ ਜਿਹੜੀਆਂ ਬਾਕੀ ਪਾਰਟੀਆਂ ਤੁਸੀਂ ਨਾਂ ਲਿਆ, ਸੈਂਟਰ ਦੀਆਂ ਪਾਰਟੀਆਂ ਨੇ, ਇਹ ਫੰਡ ਸੈਂਟਰ ਤੋਂ ਜਨਰੇਟ ਕਰਦੀਆਂ ਨੇ ਤੇ ਲਾਂਦੀਆਂ ਕਿ ਨਹੀਂ ਲਾਂਦੀਆਂ ਉਹ ਬਾਅਦ ਦੀ ਗੱਲ ਹੈ, ਪਰ ਇਹ ਸਾਡੀ ਖੇਤਰੀ ਪਾਰਟੀ ਹੈ, ਇਹਨਾਂ ਨੂੰ ਲੋਕਾਂ ਨਾਲ ਪਿਆਰ ਹੈ। ਦੇਖੋ ਬਾਦਲ ਸਾਹਿਬ ਨੇ ਕਿੰਨਾ ਕਿਸਾਨਾਂ ਲਈ ਕੀਤਾ, ਟਿਊਬਵੈੱਲਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਲੜਕੀਆਂ ਲਈ ਸਾਈਕਲ ਦਿੱਤੇ, ਸਕੂਲ ਖੋਲ੍ਹੇ ਜਿਨ੍ਹਾਂ 'ਚ ਬੱਚੇ ਪੜ੍ਹਾਈ ਕਰ ਰਹੇ ਨੇ, ਅੱਜ ਵੱਡੇ ਵੱਡੇ ਅਫਸਰ ਲੱਗ ਰਹੇ ਨੇ। ਤੇ ਹੋਰ ਇਸੇ ਤਰ੍ਹਾਂ ਉਹਨਾਂ ਨੇ ਜਿਹੜੇ ਜਿਹੜੇ ਕਾਲਜ ਬਣਾਏ, ਸਕੂਲ ਬਣਾਏ, ਸਾਡੇ ਜੰਗੀ ਸ਼ਹੀਦਾਂ ਦੀਆਂ ਯਾਦਾਂ ਬਣਾਈਆਂ, ਗੁਰੂ ਘਰ ਦੇ ਜਿਹੜੇ ਸੀਗੇ ਉਹਨਾਂ ਦੀ ਯਾਦਾਂ 'ਚ ਵਿਰਾਸਤ ਖਾਲਸਾ ਬਣਾਇਆ, ਚੱਪੜ ਚਿੜੀ ਬਣਾਈ। ਜੇ ਸ੍ਰੀ ਦਰਬਾਰ ਸਾਹਿਬ ਗਲਿਆਰੇ ਨੂੰ ਦੇਖੀਏ, ਉੱਥੇ ਕਰੋੜਾਂ ਅਰਬਾਂ ਰੁਪਇਆ ਲਾਇਆ। ਸੋ ਸਾਨੂੰ ਇੱਕ ਪੰਜਾਬ ਨਾਲ ਪਿਆਰ ਹੈ, ਸਾਡਾ ਇੱਕ ਵਿਜ਼ਨ ਹੈ ਵੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਇਹਨਾਂ ਨੇ ਇੱਕ ਗੁੰਮਰਾਹ ਕੀਤਾ ਸੀ ਲੋਕਾਂ ਨੂੰ ਜੁਮਲੇਬਾਜ਼ੀ ਚੁਟਕਲੇ ਸੁਣਾ ਕੇ, ਜਿਹੜੇ ਗੱਲਾਂ ਲੈ ਕੇ ਆਏ ਸੀ ਵੀ ਮੇਰੀ ਘਰ ਵਾਲੀ ਗਨਮੈਨ ਨਹੀਂ ਲਊ, ਅਸੀਂ ਜਾਂ ਇਹ ਲੋਕ ਮੁਰਗੀਖਾਨਾ ਖੋਲ੍ਹਣ ਵੀ ਅਸੀਂ ਲੋਕਾਂ ਦੇ ਵਿੱਚ ਜਾਣੋਂ ਡਰਦੇ। ਅੱਜ ਭਗਵੰਤ ਮਾਨ ਦੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਹੈ, ਉਹਦੀ ਮਾਂ ਦੀ ਜ਼ਿਆਦਾ, ਉਹਦੀ ਭੈਣ ਦੀ ਜ਼ਿਆਦਾ। ਉਹ ਕਿਹੜੇ ਚੇਅਰਮੈਨ ਨੇ? ਬੀਬਾ ਹਰਸਿਮਰਤ ਕੌਰ ਚੇਅਰਮੈਨ ਸੀ ਜਾਂ ਬਾਦਲ ਸਾਹਿਬ ਡਿਪਟੀ ਸੀਐਮ ਸੀ, ਮੁੱਖ ਮੰਤਰੀ, ਉਹਨਾਂ ਸਿਕਿਉਰਿਟੀ ਜਾਇਜ਼ ਹੈ ਕਿ ਇਹ ਕੀ ਨੇ ਉਹ ਜਿਨ੍ਹਾਂ ਨੂੰ 1 ਕਿਲੋ ਕਿਲੋ ਸੋਨਾ ਪਾਈ ਫਿਰਦੀਆਂ ਨੇ।
ਆਖਰੀ ਸਵਾਲ ਹੈ ਮੇਰਾ, ਪ੍ਰਨੀਤ ਕੌਰ ਨੇ ਕੱਲ ਬਿਆਨ ਦਿੱਤਾ ਹੈ ਕਿ ਐਨ ਕੇ ਸ਼ਰਮਾ ਸਵਾਲ ਕਰ ਰਹੇ ਨੇ ਸਾਨੂੰ, ਤੇ ਐਨ ਕੇ ਸ਼ਰਮਾ ਦੀ ਕੀ ਦੇਣ ਹੈ ਪਟਿਆਲੇ ਨੂੰ?
ਮਹਾਰਾਣੀ ਸਾਹਿਬ ਦੀ ਕੀ ਦੇਣਾ? ਕੀ ਇੱਕ ਮਹਾਰਾਣੀ ਸਾਹਿਬ ਹੱਥ ਖੜਾ ਕਰਕੇ ਕਹਿ ਦੇਣ ਵੀ ਮਹਾਰਾਣੀ ਸਾਹਿਬ ਨੇ ਆਹ ਪਟਿਆਲੇ ਲਈ ਕੀਤਾ ਜਾਂ ਪਟਿਆਲੇ ਲਈ ਆਹ ਡਿਵੈਲਪਮੈਂਟ ਕੀਤੀ, ਕੋਈ ਰੇਲ ਲਾਈਨ ਲੈ ਕੇ, ਕੋਈ ਬੱਸ ਸਟੈਂਡ ਬਣਾਇਆ ਜਾਂ ਕੁਛ। ਉਹ ਬੱਸ ਸਟੈਂਡ ਇੱਕ ਬਣਾਇਆ, ਉਹ ਦੇਖ ਲਓ ਕੀ ਹਾਲ ਆ ਉੱਥੇ। ਸਾਰਾ ਪਟਿਆਲਾ ਦੁਖੀ ਆ, 2-2 ਕਿਲੋਮੀਟਰ ਦਾ ਜਾਮ ਲੱਗ ਜਾਂਦਾ ਅੱਧਾ ਘੰਟਾ। ਕਿਸੇ ਨੂੰ ਜਾਣ ਤੋਂ ਪਹਿਲਾਂ ਕੋਈ ਧਿਆਨ ਹੀ ਨਹੀਂ ਦਿੱਤਾ ਵੀ ਉਹ ਕੋਈ ਡਿਜ਼ਾਈਨ ਹੀ ਨਹੀਂ ਬਣਾਇਆ ਬੱਸ ਸਟੈਂਡ ਦਾ, ਤੇ ਕੀ ਅੱਧਾ ਅੱਧਾ ਘੰਟਾ ਉੱਥੇ ਰੁਕ ਕੇ ਜਾਣਾ ਪੈਂਦਾ। ਬੱਸ ਸਟੈਂਡ ਹੈ ਕੋਈ? ਕੋਈ ਕੰਮ ਨਹੀਂ ਕੀਤਾ ਮਹਾਰਾਣੀ ਸਾਹਿਬ ਨੇ। ਜਦੋਂ ਐਨ ਕੇ ਸ਼ਰਮਾ ਜੀ ਆਉਣਗੇ ਤੇ ਜੀਰਕਪੁਰ ਨੂੰ ਪਟਿਆਲੇ ਨਾਲ ਕੰਪੈਰੀਜ਼ਨ ਕਰਕੇ ਦੇਖੋ ਕਿ ਜੀਰਕਪੁਰ ਦਾ ਕੀ ਵਿਕਾਸ ਹੋਇਆ, ਸਿਰਫ ਐਮਐਲਏ ਰਹਿੰਦੇ, ਤੇ ਇੱਥੇ ਸੀਐਮ ਹੁੰਦੇ ਪੰਜਾਬ ਦਾ ਤੇ ਸੈਂਟਰ 'ਚ ਮਿਨਿਸਟਰ ਹੁੰਦੇ ਕੀ ਵਿਕਾਸ ਹੋਇਆ, ਉਹਨਾਂ ਤੁਲਨਾ ਕਰੋ।
1 ਜੂਨ ਨੂੰ ਗਰਮੀ ਬਹੁਤ ਜ਼ਿਆਦਾ ਹੋਏਗੀ, ਕਿਸ ਤਰ੍ਹਾਂ ਲੈ ਕੇ ਜਾਓਗੇ ਲੋਕਾਂ ਨੂੰ? ਕਿਉਂਕਿ ਲੋਕ
ਅਕਾਲੀ ਦਲ ਕੋਈ ਗਰਮੀ ਦੀ ਪਰਵਾਹ ਨਹੀਂ ਕਰਦਾ। ਵੱਡੇ ਵੱਡੇ ਮੋਰਚੇ ਲਾਏ ਆ ਉਹਨਾਂ ਨੇ, ਇੱਥੇ ਆਪਣੀਆਂ ਜਾਨਾਂ ਦਿੱਤੀਆਂ ਨੇ, ਚਰਖੀਆਂ ਤੇ ਚੜ੍ਹੇ ਨੇ, ਬੰਦ ਬੰਦ ਕਟਾਇਆ ਹੈ। ਕੀ ਗਰਮੀ ਕੀ ਹੈ, ਐਤਕੀ ਜਿੱਤਾਂਗੇ।
ਸੋ ਐਸਨ ਜੁਝਾਰੂ ਵਰਕਰ ਤੇ ਇੱਕ ਆਪਣੇ ਜਿਹੜੇ ਸਾਬਕਾ ਕੌਂਸਲਰ, ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅਕਾਲੀ ਦਲ ਇੱਥੋਂ ਜਿੱਤ ਹਾਸਲ ਕਰੇਗਾ ਤੇ ਐਨ ਕੇ ਸ਼ਰਮਾ ਨੂੰ ਵੱਡੀ ਲੀਡ ਦੇ ਨਾਲ ਇੱਥੋਂ ਜਿਤਾਵੇਗਾ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।